ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੋਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਡਾ ਸ਼ੂਟ ਚੱਲ ਰਿਹਾ ਕੰਟੀਨਿਊ, ਛੁੱਟੀ ਦਾ ਫਾਇਦਾ ਉਠਾਇਆ
ਤੇ ਫਿਰ
ਤੇ ਅਸੀਂ ਕਰ ਰਹੇ ਹਾਂ ਸ਼ੂਟ ਕਿ ਸਾਨੂੰ ਇਹ ਮੈਕਸਿਮਮ ਜਿੰਨਾ ਹੋ ਸਕੇ ਉਹਨਾਂ ਕਰ ਲਈਏ।
ਆਈ ਜਾਣ ਤੋਂ ਕੋਈ ਗੱਲ ਨਹੀਂ, ਇੰਨੇ ਥੋੜੀ ਦੇਣੇ ਨੇ, ਭਜਾਣੇ ਹੋਣੇ ਵੀ ਤੁਸੀਂ।
ਦੀਦੀ ਦੀ ਚੱਲ ਰਹੀ ਗੱਲਬਾਤ ਭਾਜੀ। ਚਲੋ ਮਿੱਤਰੋ, ਭਾਜੀ ਨੇ ਪੈਸੇ ਦੇ ਦਿੰਦਾ ਮਿਸਤਰੀਆਂ ਨੂੰ, ਦੀਦੀ ਨੂੰ ਪੁੱਛਦਾ ਨਹੀਂ ਹੈਗਾ।
ਹਾਂ, ਨਹੀਂ ਬਿਲਕੁਲ, ਤੁਸੀਂ ਹੋਰ ਕਿਤੋਂ ਕਰਵਾ ਲਓ।
ਚਲੋ
ਨਾ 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 ਨਾ, ਬਿਲਕੁਲ ਨਹੀਂ, ਨਾ ਨਾ, ਬਿਲਕੁਲ ਕੀ ਸਾਹਮਣੇ ਹੀ ਆ ਤੁਹਾਡੇ।
ਲਓ ਜੀ, ਅਸੀਂ ਫੇਰ ਜਾ ਰਹੇ ਹਾਂ ਆਪਣੇ ਸ਼ੂਟ ਲਈ, ਪਰ ਹੁਣ ਅਸੀਂ ਨਾਲ ਸਬਜ਼ੀ ਵੀ ਲੈ ਕੇ ਜਾ ਰਹੇ ਹਾਂ। ਸਾਨੂੰ ਸਬਜ਼ੀ ਰੋਟੀ ਦੀ ਵੀ ਟੈਨਸ਼ਨ ਸੀ, ਉਹ ਵੀ ਕੱਟਣੀ ਨਾਲ ਹੀ। ਕਿਹੜਾ ਬੈਠੂਗਾ ਦਮੂ ਨਾਲ? ਚੱਲ ਸੋਨੂੰ, ਮੈਂ ਤੇਰੇ ਨਾਲ ਬੰਨੀ ਆ। ਨਹੀਂ ਲੈ ਕੇ ਜਾਣੀ ਫਿਰ ਸਬਜ਼ੀ?
ਮੰਮੀ ਆਪੇ ਕਰ ਦੇਣ ਲੱਗੀ।
ਚੱਲ ਬਸ ਠੀਕ ਹੈ ਫਿਰ।
ਹਾਏ, ਚੁੱਲ੍ਹੇ ਤੇ ਬਣਾ ਕੇ ਬੜੀ ਸਵਾਦ ਲਵਲੀ ਦੀ ਵਹੁਟੀ ਨੇ ਸਬਜ਼ੀ ਬਣਾਈ।
ਹਾਂ, ਬੜੀ ਸਵਾਦ ਸਬਜ਼ੀ ਬਣਾਈ ਸੀ ਸੱਚੀ
ਸਵਾਦ ਲੱਗੇ।
ਨਾ, ਗੈਸ ਤੇ ਬਣਾਈ ਸੀ ਉਹਨੇ ਤਾਂ। ਚੱਲ ਅਮਨ, ਤੈਨੂੰ ਡਿੱਕੀ ਜਾਂਦੀ ਹੈ।
ਆਂਟੀ ਗੁਰਮੀਤ ਨੇ ਵੀਡੀਓ ਬਣਾਈ ਤੇ ਕਹਿਣਾ ਕੋਈ ਕੰਮ ਨਾ ਉਧਰ ਆਂਟੀ ਉਧਰ ਕਹਿੰਦੀ।
ਕੀ ਲੈ ਆਂਟੀ ਗੁਰਮੀਤ, ਨਿੱਕਾ ਵੀ ਵੇਂਦਾ ਹੀ ਹੈ ਹੁਣ, ਪਤਾ ਨਹੀਂ ਨਿੱਕਾ ਵੇਂਦਾ ਹੋਣਾ ਕਿ ਨਹੀਂ
ਉਹ ਨਿੱਕੇ ਵਰਗਾ ਹੀ ਆਉਂਦਾ।
ਹੈ। ਆਹੋ
ਰਾਜਮਾ ਇਹ ਮੈਨੂੰ ਰਾਹ ਨਹੀਂ ਪਤਾ, ਮੈਂ ਦੱਸੂਗੀ ਨਾ। ਇੱਕ ਕੋਲਾ ਵੱਡਾ ਲੱਗ ਰਿਹਾ ਕਿ ਛੋਟਾ?
ਲੈ ਕਹਿੰਦੀ ਰਾ ਨਹੀਂ ਨਹੀਂ, ਉਧਰ ਮਿੱਟੀ 'ਚ ਪਈ ਤਾਂ ਕਰਕੇ ਲਾਈਟਾਂ ਲਾ ਵੀ ਦਿੱਤੀਆਂ ਉਹਨਾਂ ਨੇ ਹੈ ਵਿੱਚ।
ਉਧਰੋਂ ਭਰਤੇ ਨਾ।
ਚੱਲ ਭੈਣਾਂ ਦਾ ਬੁਟੀਕ ਤੇ ਅੱਗੋਂ ਕੌਲਿਆਂ ਕਰਕੇ ਨਾ ਸੇਮ ਸੇਮ ਜੀ ਲੁੱਕ ਲੱਗਣ ਲੱਗ ਗਈ ਨਾ। ਆ ਜਾਓ ਆ ਜਾਓ ਆ ਜਾਓ, ਬਾਹਰ ਵਾਲੀ ਕੁੜੀ ਸ਼ਾਰੀ।
ਚਲੋ बबलू, चाय ले लेना मम्मी से, ठीक है? हम आ रहे।
ਬਾਏ ਬਬਲੂ। ਹਾਂ, ਸੋਨੂ ਨੂੰ ਭਾਈ ਹੋਰ ਝੂਠ ਜ਼ਿਆਦਾ ਹੀ ਜਾ ਰਿਹਾ,
ਵੀਰੋ, ਅੱਜ ਤਾਂ ਬਹੁਤ ਮਿਸ ਕਰ ਰਹੀ ਹਾਂ ਮੈਂ ਤੂੰ ਤੈਨੂੰ, ਕਿਉਂਕਿ ਮੈਂ ਤੂਤੇ ਵਾਲੀ ਤੂਤੇ ਵਾਲੀ ਜਗ੍ਹਾ ਸ਼ੂਟ ਕਰ ਰਹੇ ਹਾਂ ਨਾ।
ਮੂੰਹ ਨਹੀਂ ਦਿਖਣ ਦਿਆ ਤੁਹਾਡਾ ਇੱਥੇ। ਲੈ ਤੂੰ ਤੇ ਵੀਰੇ, ਜੇ ਤੁਸੀਂ ਆਹ ਵੀਡੀਓ ਵੇਖਣ ਦੇ ਹੋ ਸਾਡੀ, ਬਹੁਤ ਮਿਸ ਕਰ ਰਹੇ ਆ ਤੁਹਾਨੂੰ ਸਾਡੀ ਸਾਰੀ ਟੀਮ।
ਅਸੀਂ ਅੱਜ ਤੁਹਾਨੂੰ ਬਹੁਤ ਮਿਸ ਕਰ ਰਹੇ ਹਾਂ।
ਤੇ ਜੇ ਕਿਤੇ ਗਲਤੀ ਨਾਲ ਤੁਹਾਡੇ ਤੱਕ ਵੀਡੀਓ ਪਹੁੰਚ ਜਾਂਦੀ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ, ਠੀਕ ਹੈ? ਕਿਉਂਕਿ ਸਾਰੇ ਜਾਣੇ ਨਾ ਜਿੱਥੇ ਜਿੱਥੇ ਸ਼ੂਟ ਕਰ ਰਹੇ ਨੇ, ਉੱਥੇ ਉੱਥੇ ਤੁਹਾਨੂੰ ਯਾਦ ਕਰ ਰਹੇ, ਬਹੁਤ ਵੱਡੇ ਫੈਨ ਨੇ ਤੁਹਾਡੇ ਇਹ ਸਾਰੇ ਜਾਣੇ। ਇੱਧਰ ਸਾਡਾ ਬੰਦਾ ਬੈਠਾ ਜਿਹੜਾ ਨਾਲ ਰੀਲਸ ਸ਼ੂਟ ਕਰ ਰਿਹਾ। ਤੇ ਇੱਥੇ ਸਾਨੂੰ ਇੱਕ ਅਮਰੂਦ ਦਾ ਬੂਟਾ ਮਿਲਿਆ, ਜਿਹਦੇ ਨਾਲ ਸਾਨੂੰ ਦੋ ਅਮਰੂਦ ਮਿਲੇ, ਬਹੁਤ ਹੀ ਜ਼ਿਆਦਾ ਮਿੱਠੇ ਅਮਰੂਦ ਸੀਗੇ ਉਹ, ਮਜ਼ਾ ਆ ਗਿਆ ਖਾ ਕੇ। ਤੇ ਇੱਧਰ ਸਾਡੀ ਆ ਵਿਚਾਰੀ ਕੁੜੀ, ਇਹ ਲੱਗੀ ਪਈ ਹੈ ਰੀਲ ਬਣਾਉਣ। ਓ ਮਾਈ ਗੋਡ, ਦਮਨ ਦੀ ਐਡੀਟਿੰਗ ਫੁੱਲ ਘੈਂਟ ਹੁੰਦੀ ਹੈ। ਤੇ ਫਿਲਹਾਲ ਚੱਲ ਰਿਹਾ ਹੈ ਛੱਤ ਉੱਪਰ ਸ਼ੂਟ, ਠੀਕ ਹੈ। ਉਹ ਬਲੂਪਰਸ ਤੁਹਾਨੂੰ ਬਾਅਦ ਚੋਂ ਆਪਾਂ ਦਿਖਾਵਾਂਗੇ ਕਿ ਕੀ ਕੀ ਸੀਗੇ, ਕਿੱਦਾਂ ਕਿੱਦਾਂ ਆਪਾਂ ਸ਼ੂਟਿੰਗ ਕਰਦੇ ਆ। ਐਕਚੁਅਲ 'ਚ ਸ਼ੂਟਿੰਗ ਕਰਨੀ ਬਹੁਤ ਔਖੀ ਹੈ ਐਂਡ ਉਸ ਤੋਂ ਵੀ ਔਖਾ ਕੰਮ ਕਿ ਤੁਸੀਂ ਜਿਵੇਂ ਦੇ ਹੈ ਨਹੀਂ ਉਵੇਂ ਦੇ ਦਿਖਾਇਆ ਜਾ ਰਿਹਾ ਹੈ, ਉਹ ਚੀਜ਼ ਦਿਖਾਣੀ ਬੜੀ ਔਖੀ ਲੱਗਦੀ ਹੈ। ਫਤਿਹ, ਚਲੋ ਮੰਮਾ ਕੋਲੇ।
ਚਲੋ ਚਲੋ ਚਲੋ। ਦਮੂ, ਤੂੰ ਮੇਰੇ ਚਿੱਟੇ ਵਾਲ ਜੇ ਵੱਟ ਸਾਰੇ ਬਹਿ ਕੇ।
ਬਸ ਚਿੱਟੇ ਵਾਲ ਨਹੀਂ ਪੱਟਦੇ।
ਰੇਂਜ ਨਹੀਂ ਆ ਰਹੀ ਨਾ, ਹਨਾ? ਤੇ ਅਸੀਂ ਨਾ ਗਾਇਸ ਸਵੇਰ ਦੇ ਲੱਗੇ ਹੋਏ ਆ ਤੇ ਸਾਨੂੰ ਸ਼ਾਮਾਂ ਪੈ ਗਈਆਂ ਨੇ, ਤੇ ਅਜੇ ਅਸੀਂ ਜਾ ਕੇ ਸਬਜ਼ੀ ਰੋਟੀ ਸਾਰਾ ਕੁਝ ਬਣਾਉਣਾ ਹੈ। ਸੋ ਮੇਰੇ ਕੁਝ ਬਾਜ਼ਾਰ ਦੇ ਕੰਮ ਸੀ, ਉਹ ਰਹਿ ਗਏ, ਮੇਰੀ ਸਿਮ ਬੰਦ ਹੋ ਰਹੀ ਆ, ਉਹ ਰਹਿ ਗਈ, ਬਹੁਤ ਸਾਰੇ ਕੰਮ ਰਹਿ ਗਏ। ਸਮਝ ਨਹੀਂ ਆ ਰਹੀ ਵੀ ਕਿਹੜੇ ਟਾਈਮ ਕਰੀਏ। ਮੈਂ ਹੁਣ ਸੋਚ ਰਹੀ ਹਾਂ ਵੀ ਛੱਡਦਾ ਪਰਾਂ ਸਾਰੇ ਹੀ ਕੰਮ, ਹੁਣ ਬਲਿੰਦਰ ਦੇ ਆਏ ਤੇ ਹੀ ਸਾਰਾ ਕੁਝ ਕਰਾਂਗੀ, ਜਦੋਂ ਬਲਿੰਦਰ ਆਉਣਗੇ ਉਹੀ ਹੁਣ ਆ ਕੇ ਜਿਹੜੀ, ਕਿਉਂਕਿ ਮੇਰੀ ਜਿਹੜੀ ਸਿਮ ਹੈਗੀ ਆ ਬਲਿੰਦਰ ਦੇ ਨਾਮ ਤੇ ਚੱਲ ਰਹੀ ਹੈ, ਤੇ ਜਿੰਨੀ ਦੇਰ ਤੱਕ ਬਲਿੰਦਰ ਇੱਥੇ ਨਹੀਂ ਆਉਂਦੇ ਹੈਗੇ ਉਨੀ ਦੇਰ ਤੱਕ ਮੇਰੀ ਸਿਮ ਨਹੀਂ ਚੱਲਣੀ। ਹੁਣ ਬਲਿੰਦਰ ਆਉਣਗੇ ਤੇ ਫੇਰ ਹੀ ਕੋਈ ਕੰਮ ਹੋਣਾ ਆ। ਸੋ ਦੇਖਦੇ ਹਾਂ ਕੀ ਬਣਦਾ ਆ। ਮੇਰੀ ਸਰਦੀਆਂ ਦੀ ਸ਼ਾਪਿੰਗ ਕਰਨ ਵਾਲੀ ਆ, ਉਹ ਨਹੀਂ ਕੀਤੀ, ਬਟ ਮੈਂ ਸੋਚ ਰਹੀ ਹਾਂ ਕਿ ਹੁਣ ਆਪਾਂ ਜਿੱਥੇ ਵੀ ਜਾਣਾ, ਜੋ ਵੀ ਟੂਰ ਹੋਊਗਾ, ਉਸ ਹਿਸਾਬ ਦੇ ਨਾਲ ਆਪਾਂ ਪਲਾਨ ਕਰਾਂਗੇ। ਤੇ ਇੱਧਰ ਦੇਖੋ ਕੋਠੇ ਤੇ ਸ਼ੂਟ ਚੱਲ ਰਿਹਾ, ਸਾਰੇ ਜਣੇ ਖੜੇ ਨੇ।
ਨਹੀਂ ਬੱਤੇ ਇੱਥੇ ਨਾ ਫਰੇਮ ਇੱਧਰ ਦੇ ਉਹ ਕੜਾਈ ਚ ਦੇਖਦਾ ਆ ਤਿਤਲੀ ਤਿਤਲੀ।
ਆ ਫਿਰਦਾ ਅੱਜ ਮੇਰਾ ਪੁੱਤ, ਜਿਹੜੀ ਤੁਹਾਡੇ ਚ ਮੈਨੂੰ ਲੱਗਦਾ ਕੱਲ ਆਊਗੀ ਉਹ ਵੀਡੀਓ, ਪਤਾ ਨਹੀਂ ਹੁਣ ਕੱਲ ਆਊਗੀ।
ਦੇਖਦੇ ਹਾਂ।
ਚਲ ਜਦੋਂ ਵੀ ਆਊਗੀ ਆਪਾਂ ਤੁਹਾਨੂੰ ਪਹਿਲਾਂ ਕਮਿਊਨਿਟੀ 'ਚ ਵੀ ਪਾਵਾਂਗੇ ਹਨਾ ਮੈਸੇਜ, ਪਤਾ ਲੱਗ ਜੂਗਾ। ਤੇ ਉਹਦੇ ਵਿੱਚ ਤੁਸੀਂ ਫਤਿਹ ਦੀ ਐਕਟਿੰਗ ਵੇਖ ਕੇ ਹੈਰਾਨ ਰਹਿ ਜਾਣਾ।
ਮੈਂ ਸ਼ਾਲ ਲੈ ਲੈਂਦੀ, ਕੱਪੜੇ ਕਰਨੇ ਆ, ਕੱਪੜੇ ਚੇਂਜ ਕਰਨੇ, ਸ਼ਾਲ ਲੈ ਲੈਂਦੀ।
ਹਾਂ ਸਹੀ ਗੱਲ ਹੈ, ਛਾਲ ਦੀ ਬੁੱਕਲ ਮਾਰ ਲਿਆ, ਕਹਿਣਗੇ ਸੱਸ ਨੂੰ ਠੰਡ ਹੀ ਨੀ ਲੱਗਦੀ, ਬਾਹਲੀ ਜਵਾਨ ਸੱਸ ਬਣਾ ਰੱਖੀ। ਲੈ ਸੋਨ ਅਮਨ, ਸੱਸ ਨੇ ਸਾਗ ਤੇ ਵੇਲਾ ਕਿੰਨਾ ਲੈ ਲਿਆ।
ਨਹੀਂ, ਉਹ ਕਹਿੰਦੇ ਸਬਜ਼ੀ ਕੱਟੋ, ਹੁਣ ਗੋਭੀ ਨਹੀਂ, ਸਬਜ਼ੀ ਕਿੱਥੋਂ ਕੱਟਣੀ?
ਗੋਭੀ ਤੇ ਘਰੇ ਛੱਡ ਆਈ ਆ।
ਗੋਭੀ ਅਸੀਂ ਘਰੇ ਛੱਡ ਆਏ ਆ, ਗੋਭੀ ਲੈ ਕੇ ਨਹੀਂ, ਮੰਮੀ ਕਹਿੰਦੀ ਮੈਂ ਆਪੇ ਕੱਟ ਦਿੰਦੀ ਆ ਗੋਭੀ।
ਹਾਂ,
ਇੰਨੇ ਦੇ ਕੱਪੜੇ ਕਦੇ ਜ਼ਿੰਦਗੀ 'ਚ ਨਹੀਂ ਬਦਲੇ ਜਿੰਨੇ ਜੋਸ਼ ਬਦਲੇ।
ਜਿਹੜੇ ਸੂਟ ਬਦਲ ਲਏ।
ਬਾਕੀ ਝੂਠ ਕੱਪੜੇ ਹੋਰ ਪਾਏ।
ਚੱਲ ਪਜਾਮਾ ਤੇ ਮੈਂ ਇੱਕ ਹੀ ਰੱਖਿਆ, ਮੈਂ ਉੱਤੇ ਕਮੀਜ਼ਾਂ ਹੀ ਬਦਲਣ ਦਈ ਬਸ ਬਾਰ ਬਾਰ। ਲੈ ਸੋਨੂੰ ਹੁਣ ਲੱਗਣ ਦੀ ਤੂੰ ਸੱਸ ਲੈ ਕੇ ਛਾਲ ਉੱਤੇ ਫਿੱਕਾ ਜਿਹਾ।
ਹੁਣ ਫਿਰ ਮੈਂ ਲੈ ਲੈਣਾ ਇੰਨਾ ਟ੍ਰੇਨਾਂ ਟ੍ਰੇਨਾਂ ਵਾਲਾ ਸੂਟ ਬਾਹਲੀ ਥੋੜਾ ਲੱਗਦਾ ਨਹੀਂ, ਪੁੱਛਣਾ ਭਾਈਆਂ ਦੀ ਏ ਬੁਰਾ ਹਾਲ ਹੋ ਗਿਆ।
ਹੂੰ
ਰੰਗ ਕਰਨੀਆਂ ਸਾਰੀਆਂ ਨੇ।
ਸਾਗ ਵਾਲਾ ਰੱਖ ਲਿਆ ਦੀਦੀ ਨੇ।
ਨੀ ਭੈਣੇ ਅਗਰ ਲਿਆ ਤੋੜ ਕੇ ਤੋੜ, ਮੈਂ ਲੱਕ ਨਹੀਂ ਮੁੜਦਾ।
ਹੋਰ ਦਮੂ ਸਾਗ ਲਿਆ ਤੂੰ ਤੋੜ ਕੇ। ਹੋਰ
ਯਾਰ ਪਾਣੀ ਤਾਂ ਲੱਗਿਆ, ਮੋਟਰ ਚਲਾਓ ਯਾਰ, ਪਾਣੀ ਪੂਣੀ ਹੈ ਨਹੀਂ।
ਇੱਧਰ ਵੀ ਨਹੀਂ ਆ ਰਿਹਾ ਪਾਣੀ।
ਮੋਟਰ ਚੱਲਣੀ ਕਿੱਥੋਂ ਇਹ ਵੀ ਨਹੀਂ ਨਾ ਪਤਾ।
ਉਹ ਵੇਖੋ ਮੇਨ ਸੁੱਚ ਲੱਗਾ, ਦੇਖੋ।
ਦਮੂ ਨੇ ਜੜੋਂ ਹੀ ਪੱਟ ਲਿਆ ਸਾਗ, ਜਾ ਨੀ ਪੱਤੇ ਤੋੜਨੇ ਸੀ। ਸੋਨੂੰ ਆਏ ਦਮੂ, ਇਹ ਕਿਹੜਾ ਬੀਜਿਆ ਹੋਇਆ ਉਹਨਾਂ ਨੇ?
ਲੈ ਬੀਜਿਆ ਤਾਂ ਨਹੀਂ, ਹੁਣ ਆਪਾਂ ਨੂੰ ਕੱਲ ਨੂੰ ਵੀਡੀਓ 'ਚ ਹੋਰ ਲੋੜ ਪਏਗੀ।
ਤੂੰ ਸਾਗ ਹੀ ਬਣਾਉਣਾ ਹਰ ਇੱਕ ਵੀਡੀਓ 'ਚ, ਦੇਖੋ ਕੋਈ ਹੋਰ ਸਬਜ਼ੀ ਹੈ ਨਹੀਂ।
ਠੰਡ ਦਾ ਮੌਸਮ ਹੈ, ਸਾਗ ਮੂਲੀਆਂ ਹੀ ਚੱਲਣੇ।
ਆਹੋ ਚੱਲ ਕੋਈ ਨਹੀਂ, ਅੱਗੇ ਖਿਲਾਰ ਕੇ। ਨਹੀਂ ਤੂੰ ਉੱਠ ਨੂੰਹ ਰਾਣੀਏ ਕੋਲੋਂ, ਫਿਰ ਛਿੱਤਰ ਖਾ ਕੇ ਉੱਠੇਗੀ ਸੱਸ ਕੋਲੋਂ।
ਫੜੀ ਹੋ ਜਾਣੀ ਫੜਿਆ ਗੁੱਤਨੀ ਤੇ ਦੋ ਪਈਆਂ ਫੇਰ ਉੱਠੇਂਗੀ।
ਅਮਨ ਹੋ ਖੜੀ।
ਹਾਂ, ਹੁਣੀ ਇੱਕ ਮਿੰਟ ਕਰ।
ਚਲੋ, ਆਪਣੀ ਦੂਜੀ ਵੀਡੀਓ ਇੱਕ ਮਿਲੀਅਨ ਹੋ ਗਈ।
ਚੱਲ ਕਦੇ ਮਿਲਨ ਵੀ ਹੋਣਗੀਆਂ।
ਇੱਕ ਮਿਲੀਅਨ ਦੀ ਸੈਲੀਬ੍ਰੇਸ਼ਨ ਕਰਨੀ ਆ ਆਪਾਂ ਨੇ ਅੱਜ।
ਹੋਰ।
ਚੱਲ ਫਿਰ ਹੋ ਖੜੀ ਹੋਣਾ, ਸੂਟ ਆ ਉਹਦਾ।
ਲੈ ਨੀ ਤੂੰ ਕਰ ਸੂਟ ਪਹਿਲਾਂ ਤਾਂ।
ਹੋਰ ਐ ਫੰਡੀ ਜਾਏਂਗੀ ਉਹਦੇ ਕੋਲ, ਫਿਰ ਕੋਈ ਫਾਇਦਾ ਨਹੀਂ।
ਹਾਂ, ਚੱਲ ਚੱਲ ਬੁੱਕਲ ਮਾਰ ਦੂੰ ਤੇ ਆਣਾ ਸਾਰੇ ਮਾਰ।
ਕੀ ਚੰਗੀ ਤਰ੍ਹਾਂ ਬੁੱਕਲ ਮਾਰ।
ਉਹ ਮੇਰਾ ਸੂਟ ਨਾ ਨਾ ਦਿਖੇ।
ਨਹੀਂ ਨਹੀਂ, ਐ ਤਾਂ ਥੋੜਾ ਬਹੁਤਾ ਦਿਖ ਜਾਏਗਾ, ਕੋਈ ਗੱਲ ਨਹੀਂ।
ਐਵੇਂ ਠੀਕ ਆ।
ਤੇ ਉਹਨੇ ਕਦੋਂ ਆਉਣਾ ਏ?
ਕਿੰਨੇ?
ਦਪ ਨਮੂਨੇ। ਸਾਸੂ ਮਾਂ, ਥੋੜੇ ਖਾ ਬ੍ਰੈਡ।
ਲੈ ਗਿਆ, ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਬਾਈ ਜੀ,
ਵੀਡੀਓ
ਪਾਪਾ ਤੁਹਾਡੇ ਗੁਰਦੁਆਰੇ
ਲੈ ਗਿਆ
'ਚ ਹੀ ਸੱਸ ਨਾ।
ਨਹੀਂ ਹੋ ਰਿਹਾ, ਉੱਤੋਂ ਉੱਪਰ ਦੀ ਲਾਈਟ
ਸਮਾਨ ਉਹ।
ਬਸ ਠੀਕ ਹੈ।
ਚੱਲ ਗਈ ਉਹ ਉਧਰ ਵਾਲੀ।
ਅਮਨ, ਜਦ ਦਮਨ ਤੋਂ ਮਿਲਣ ਦੀ ਜਿਹੜੀ ਸੋਨੂੰ ਵੇਖਣ ਦੇ ਵਿੱਚ, ਮੈਂ ਤਾਂ ਮਸਾਂ ਹੀ ਹਾਸਾ ਕੰਟਰੋਲ ਕੀਤਾ। ਸੋਨੂੰ ਐ ਇੰਨੀ ਔਖੀ ਘੂਰੀਆਂ ਵੱਟਣ ਦੇ ਵਿੱਚ ਵਿੱਚ।
ਮੈਨੂੰ ਡਾਇਰੈਕਟਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਤੂੰ ਔਖਾ ਹੀ ਦੇਖਣਾ, ਤੇ ਫਿਰ ਮੈਂ ਔਖਾ ਹੀ ਦੇਖਣਾ ਸੀ।
ਚਲੋ ਪੁਰਾਣੀ
ਸਾਡੇ ਛੋਟੇ ਐਕਟਰ ਨੇ ਜ਼ੋਰ ਲਾ ਰੱਖਿਆ ਬ੍ਰੈਡ ਖਾਣ ਤੇ।
ਆ ਲਈ ਪੁੱਤ ਕੁਰਸੀ।
ਫਤਿਹ, ਇੱਕ ਬਾਈਟ ਦੇ ਦੇ।
ਚਲੋ ਅਗਲਾ ਸੀਨ ਕੀ ਕਰਨਾ?
ਲਓ ਜੀ, it's end of the day. ਅੱਜ ਦਾ ਸਾਡਾ ਹੋ ਗਿਆ ਸ਼ੂਟ ਖਤਮ, ਸੱਸ ਤੇ ਨਣਦ ਦੀ ਚੌਧਰ ਵਾਲਾ। ਤੇ ਆ ਦੇਖੋ, ਇੰਨਾ ਸਮਾਨ ਅਸੀਂ ਨਾਲ ਲੈ ਕੇ ਆਏ ਸੀਗੇ ਤੇ ਹੁਣ ਅਸੀਂ ਜਾ ਰਹੇ ਹਾਂ ਘਰ, ਕਿਉਂਕਿ ਕੁਛ ਕੁ ਸ਼ੂਟ ਹੁਣ ਸਾਡੇ ਉਧਰ ਦੇ ਨੇ ਤੇ ਉਹ ਆਪਾਂ ਜਾ ਕੇ ਕਰਦੇ ਹਾਂ। ਨਾਲੇ ਸਬਜ਼ੀ ਰੋਟੀ ਜਾ ਕੇ ਬਣਾਉਂਦੇ ਆ। ਤੇ ਫਤਿਹ ਸਿੰਘ ਬੁਲਟ ਦੀ ਵੀਡੀਓ ਬਣਾਉਣ ਲੱਗ ਰਿਹਾ, ਦੇਖੋ। ਹੈਂ ਫਤਿਹ, ਆ ਜਾਂਦੀ ਸੱਸ ਦਾ ਚੁੱਲੀ ਬਿਸਤਰਾ ਚੱਕ ਕੇ।
ਕੈਮਰੇ ਦਾ
ਸੱਸ ਨੂੰ ਘਰੋਂ ਹੀ ਕੱਢ ਦੇਣਾ ਹੁਣ ਅਸੀਂ।
ਕਿਉਂਕਿ ਫਿਰ ਵੀ ਗਏ ਵਿਚਾਰੇ ਇਕੱਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੂੰ ਐਡਾ
ਸਾਰੇ ਕਹਿਣਗੇ ਦਮੂ ਕਾਹਤੋਂ ਐਡੀ ਟੌਰ ਕੱਢੀ ਫਿਰਦੀ ਐ। ਪਤਾ ਆ ਚੂੜੀਆਂ ਕਿਹਨੇ ਕੱਢੀਆਂ?
ਪਤਾ ਨਹੀਂ, ਮਾਮੀ ਜੀ ਦੇ ਨੇ।
ਮਾਮੀ ਦੀਆਂ ਨਹੀਂ ਹੈਗੀਆਂ, ਮਾਮੀ ਦਾ ਤਾਂ ਹੋਰ ਰੰਗ ਏ। ਇਹ ਮੈਨੂੰ ਲੱਗਦਾ ਅਮਨ ਨੇ ਮੰਮਾ ਨੇ ਕੱਢੀਆਂ ਹੋਈਆਂ ਬਾਈ। ਲੋ ਜੀ, ਅਸੀਂ ਪਹੁੰਚ ਕੇ ਘਰੇ ਸ਼ੂਟ ਕਰਕੇ ਤੇ
ਸੂਟ ਸਾਡਾ ਕੱਲ ਮੇਰਾ ਵੀ ਆਊਗਾ।
ਹਾਂ, ਫਤਿਹ ਦਾ ਵੀ ਆਊਗਾ।
ਅੱਜ ਮੈਂ ਅਪਲੋਡ ਕਰਨੀ ਆ ਉਹੀ ਵੀਡੀਓ।
ਸਬਜੀ ਸੁਬਜੀ ਤਾਂ ਬਣ ਗਈ, ਪਰ ਰਸੋਈ 'ਚ ਭੁਚਾਲ ਆਇਆ ਪਿਆ। ਓ ਹੋ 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 ਹੋ, ਇੰਨਾ ਖਲਾਰਾ, ਮੈਨੂੰ ਸਮਝ ਨਹੀਂ ਆਉਂਦੀ ਪਹਿਲਾਂ ਖਲਾਰਾ ਸਾਂਭਾਂ ਕਿ ਭਾਂਡੇ ਮਾਂਜਾਂ।
Is my ਕਟਕ ਰੇਜ਼ੀ ਕੋਈ ਖਲਾਰਾ ਸਾਂਭ।
ਪਤਾ ਨਹੀਂ, ਮੈਨੂੰ ਨਾ ਆਦਤ ਹੈ ਰਸੋਈ 'ਚ ਕੰਮ ਕਰਦੇ ਨਾਲ ਨਾਲ ਹੀ ਸਾਰਾ ਕੁਝ ਸਾਂਭ ਲੈਣਾ। ਜਿਹੜਾ ਖਲਾਰਾ ਪਾਉਂਦੇ ਨਾ ਨਾਲ, ਉਹ ਤੇ ਬਹੁਤ ਖਿੱਚ ਚੜ੍ਹਦੀ ਹੈ ਸੱਚੀ ਮੈਨੂੰ। ਧੁਰ ਤੱਕ ਇੱਥੋਂ ਲੈ ਕੇ ਉੱਥੋਂ ਤੱਕ ਐਂ ਸ਼ੈਲਫ ਹੋਈ ਪਈ ਹੈ ਗੰਦੀ। ਸਬਜ਼ੀ ਬਣਾਈ ਅੱਜ ਅਸੀਂ ਆਲੂ ਗੋਭੀ ਦੀ। ਚੱਲ ਫਤਿਹ, ਉਹ ਉੱਥੇ ਸ਼ੁਰੂ ਹੋਈਏ ਪੁੱਤ, ਸਾਰੀ ਸ਼ੈਲਫ ਸਾਫ਼ ਕਰੀਏ।
Is my papa pretty boy.
ਹਾਏ, ਗਲੀ ਤਾਂ ਬਿਲਕੁਲ ਵੀ ਨਹੀਂ ਹੈਗਾ। ਆ ਭਾਜੀ ਨੇ ਇੰਨੇ ਮੇਥੇ ਲੈ ਆਂਦੇ ਨੇ, ਖਰਾਬ ਹੋ ਜਾਂਦੇ ਨੇ।
ਚਲ
ਸਵੇਰੇ ਮੂਲੀਆਂ ਪਾ ਕੇ ਰੋਟੀਆਂ ਲਾਈਆਂ ਸੀ ਹੁਣ ਨਾ ਐਂ ਲੱਗਦਾ ਜਦੋਂ ਫਿਲਮ ਨਹੀਂ ਸ਼ੂਟ ਕਰਦੇ, ਹੁਣ ਵਲੌਗ ਬਣਾਉਂਦੇ ਆ ਵੀ ਐਂ ਲੱਗਦਾ ਹੈ ਵੀ ਜਿਵੇਂ ਡਾਇਲੋਗ ਬੋਲਣਾ ਹੁੰਦਾ, ਕਿਤੇ ਭੁੱਲ ਨਾ ਜਾਈਏ ਵੀ ਕੀ ਬੋਲਣਾ ਸੀ, ਹਨਾ ਫਤਿਹ?
ਹੂੰ।
ਤੇ ਅਮਨ ਹੋਰੀ ਚਲੇ ਗਏ ਬਾਜ਼ਾਰ।
ਤੇ ਮੈਨੂੰ ਬੋਲਿਆ, ਮੈਨੂੰ ਬਸ ਇੱਕ ਵਾਰ ਚ ਯਾਦ ਪੂਰਾ ਹੋ ਜਾਂਦਾ।
ਹਾਂ, ਫਤਿਹ ਨੂੰ ਜਿੰਨੇ ਡਾਇਲੋਗ ਦੱਸੇ, ਫਤਿਹ ਨੂੰ ਤੇ ਕਿਤੇ ਇੱਕ ਇੱਕ ਵਾਰ 'ਚ ਯਾਦ ਹੋ ਜਾਣ। ਫਤਿਹ ਆਪ ਹੀ ਦੱਸ ਦਿਆ ਕਰੇ ਵੀ ਮੰਮਾ ਮੈਂ ਬੋਲਣਾ, ਮੰਮਾ ਮੈਂ ਬੋਲਣਾ। ਮੈਂ ਕਿਹਾ ਲੈ ਮੇਰਾ ਪੁੱਤ ਤੇ ਵਧੀਆ ਡਾਇਲੋਗ ਬੋਲਦਾ, ਹਨਾ?
ਹੂੰ। ਅੱਛਾ ਕਰਤੀ
ਲਓ ਜੀ, ਆਟਾ ਵੀ ਗੁੰਨਿਆ ਪਿਆ ਆਪਣਾ, ਸਾਰੀ ਤਿਆਰੀ ਹੋ ਗਈ। ਦੁਬਾਰਾ ਸਾਂਭ ਕੇ ਫੇਰ ਉਹ ਤੇ ਰੋਟੀ ਖਾਣੀ ਪੁੱਤ ਕੇ ਠਹਿਰ ਕੇ।
ਹੂੰ, ਠਹਿਰ ਕੇ।
ਇਹ ਤੋਂ ਬਾਅਦ ਪੁੱਤ ਪਾਪਾ ਦਾ ਵੀ ਫੋਨ ਆਇਆ ਸੀ, ਪਾਪਾ ਆਪਣੀ ਵੇਟ ਕਰ ਰਹੇ ਨੇ, ਪਲੈਨਿੰਗ ਕਰ ਰਹੇ ਨੇ ਵੀ ਕਿੱਥੇ ਜਾਣਾ।
ਵੇਟ ਕਰ ਰਹੇ ਨੇ?
ਪਾਪਾ ਆਪਣੀ ਵੇਟ ਕਰ ਰਹੇ ਨੇ, ਕਹਿੰਦੇ ਤੁਸੀਂ ਮੈਨੂੰ ਫੋਨ ਕਰੋ, ਆਪਾਂ ਬੈਠ ਕੇ ਡਿਸਾਈਡ ਕਰੀਏ। ਮੈਂ ਫੋਨ ਉਹ ਕਰਤਾ, ਮੈਂ ਕਿਹਾ
ਪਾਪਾ ਨੇ ਗਾਣਾ ਕਦੋਂ ਤੁਸੀਂ ਪਹਿਲੇ ਛੜਾਈ ਕਰਨ ਲੱਗ ਗਏ।
ਨਹੀਂ, ਫਿਰ ਹੁਣ ਉਹਨਾਂ ਨੂੰ ਸਰਪ੍ਰਾਈਜ਼ ਦਵਾਂਗੇ ਨਾ ਸਾਰਿਆਂ ਨੂੰ ਕਿ ਹੁਣੇ ਹੀ ਦੱਸ ਦਈਏ ਵੀ ਕਦੋਂ ਆਉਣਾ।
ਅੱਛਾ, ਪਾਪਾ ਆ ਕੇ ਸਰਪ੍ਰਾਈਜ਼ ਦੇਣਗੇ।
ਪਾਪਾ, ਹਾਂ, ਕੀ ਪਤਾ ਸਾਨੂੰ ਪਾਪਾ ਸਰਪ੍ਰਾਈਜ਼ ਦੇ ਦੇਣ, ਹਨਾ?
ਹੂੰ, ਕੀ ਪਤਾ ਅਸੀਂ ਸਕੂਲ ਹੋਏ ਤੇ ਸਾਰੇ ਤਿਆਰ ਹੋਏ ਹੋਣ ਤੇ ਸਾਰੇ ਕਹਿਣ ਮੈਂ ਤੁਹਾਡੀ ਸਰਪ੍ਰਾਈਜ਼ ਹੈ ਸਰਪ੍ਰਾਈਜ਼।
ਹਾਂ, ਇਦਾਂ ਵੀ ਹੋ ਸਕਦਾ ਹੀ ਓਏ, ਮੈਂ ਤਾਂ ਇਹ ਚੀਜ਼ ਸੋਚੀ ਨਹੀਂ ਪਤਾ ਹੈ।
ਨਹੀਂ ਨਹੀਂ, ਟੇਬਲ ਤੇ ਰੱਖਣਾ ਚਾਹੀਦਾ ਉਹ।
ਤੈਨੂੰ ਕੀ ਲੱਗਦਾ ਵੀ ਪਾਪਾ ਸਰਪ੍ਰਾਈਜ਼ ਦੇ ਕੇ ਆਉਣਗੇ ਕਿ ਇਦਾਂ ਹੀ ਆ ਜਾਣਗੇ?
ਸਰਪ੍ਰਾਈਜ਼ ਦੇ ਇਹਨਾਂ ਮਾਮੂ ਵਰਗ ਵਾਂਗੂ ਆਣਗੇ, ਜਿੱਦਾਂ ਮਾਮੂ ਆਇਆ ਸੀ ਨਾ ਉਦਣ।
ਮਾਮੂ ਵਾਂਗ ਆਉਣਗੇ। ਮਾਮੂ ਹੁਣੀ ਤੇ ਦੱਸ ਕੇ ਆਏ ਸੀ ਉਦੋਂ, ਪਹਿਲੀ ਵਾਰੀ ਮਾਮੂ ਬਿਨਾਂ ਦੱਸਿਆ ਆਇਆ ਸੀ।
ਉਦਣ ਕਿੱਦਾਂ?
ਹੈ?
ਉਦਣ ਕਿੱਦਾਂ?
ਕਿੱਦਣ?
ਜਿੱਦਣ ਨਾਨੀ ਬਿਮਾਰ ਸੀ।
ਜਦੋਂ ਨਾਨੀ ਬਿਮਾਰ ਸੀ ਉਦੋਂ ਤਾਂ ਮਾਮੂ ਦੱਸ ਕੇ ਆਇਆ ਸੀ।
ਹਾਂ, ਜਦੋਂ ਉਹਦੇ ਬੈੱਡ
ਨਾ ਸੱਚ, ਹਾਂ, ਉਦੋਂ ਮਾਮੂ ਬਿਨਾਂ ਦੱਸਿਆ ਆਇਆ ਸੀ। ਉਦੋਂ ਬਾਅਦ ਤਾਂ ਜਦੋਂ ਮਾਮੂ ਮਾਮੂ ਤੇ ਮਾਮੀ ਆਏ, ਉਦੋਂ ਮਾਮੂ ਦੱਸ ਕੇ ਆਏ। ਰਸੋਈ ਦੇ ਥੱਲੇ ਵੀ ਧਨੀਆ ਹੀ ਧਨੀਆ ਹੋਇਆ ਪਿਆ ਏ।
ਤੇ ਰਸੋਈ ਦਾ ਤੜੀਏ ਬਣਾਤਾ।
ਹੋਰ ਜਾ ਉਹਦੇ ਦਮੂ ਦੀਦੀ ਨੂੰ ਪੁੱਛ ਕੇ ਆ ਕੇ, ਦਮੂ ਦੀਦੀ, ਮੰਮਾ ਕਹਿੰਦੇ ਮੈਂ ਤਾਂ ਭਾਂਡੇ ਧਵਾ ਦੇਂਗੀ।
ਨਮੋ, ਮੰਮਾ ਨੇ ਕਿਹਾ ਕਿ ਭਾਂਡੇ ਧਵਾ ਦੇਣ ਮੈਂ ਨਾਲ ਕੇ। ਬੜਾ ਮਜ਼ਾ ਬਸ ਮੰਮਾ।
ਹਾਏ, ਅੱਜ ਸਾਰਾ ਦਿਨ ਨਾ ਮੰਮੀ ਨੂੰ ਟਾਈਮ ਨਹੀਂ ਲੱਗਿਆ ਹੈਗਾ ਫੋਨ ਕਰਨ ਦਾ।
ਹਰ ਇੱਕ ਤੇ ਜਿੱਤੇ ਰਾਜਸਥਾਨ ਰਾਜਸਥਾਨ ਤਾਂ ਕੀ ਹੋਣਾ, ਉੱਥੇ ਤਾਂ ਧੂੜ, ਉੱਥੇ ਗਏ ਵੀ ਹੋਣੇ ਜਿੱਥੇ ਧੂੜ ਹੁੰਦੀ ਹੈ।
ਭਾਂਡੇ ਭੁੰਡੇ ਮਾਂਜ ਕੇ ਫਿਰ ਕਰਦੇ ਹਾਂ। ਖੰਡ ਅੱਜ ਮੇਰੇ ਨਾਲ ਕਿੱਥੇ?
ਜਿੱਥੇ ਰਾਜਸਥਾਨ ਗਏ ਤਾਂ ਜਿੱਥੇ ਧੂੜ ਹੁੰਦੀ ਹੈ, ਉੱਥੇ ਤਾਂ ਗਏ ਨਹੀਂ ਇਹ।
ਕਿਹੜੀ ਧੂੜ ਕੇ ਰੇਤਾ?
ਹਾਂ, ਜਿੱਥੇ ਰੇਤਾ ਹੁੰਦਾ।
ਓਹੋ, ਧੂੜ ਨਹੀਂ ਹੁੰਦੀ, ਉਹਨੂੰ ਰੇਤਾ ਕਹਿੰਦੇ ਖੰਡ।
ਹਾਂ, ਉੱਥੇ ਕਿਉਂ ਨਹੀਂ ਗਏ?
ਹੂੰ।
ਉੱਥੇ ਕਿਉਂ ਨਹੀਂ ਗਏ?
ਉਹ ਤੇ ਮੈਂ ਕਿਹੜਾ ਅੱਜ ਕੋਮੋ ਦੀਆਂ ਵੀਰੇ ਦੀਆਂ ਵੀਡੀਓ ਵੀਡੀਓ ਵੇਖਿਆ ਨਹੀਂ, ਆਪਣਾ ਟਾਈਮ ਤੇ ਲੱਗਿਆ ਨਹੀਂ ਸਵੇਰ ਦਾ। ਕਿੱਦਾਂ ਵਹਿੰਦੇ, ਕਿੱਦਾਂ ਦੀ ਆ ਰਹੀ ਹੈ?
ਸਮੈਲ ਕਿੱਦਾਂ ਦੀ ਆ ਰਹੀ ਹੈ?
ਉਹ ਤਾਂ ਇੱਥੋਂ ਆ ਰਹੀ ਹੈ ਪੁੱਤ।
ਫਤਿਹ, ਮੇਰੇ ਨਾਲ ਕੱਪੜੇ ਫੋਲਡ ਕਰਾਏਂਗਾ ਅੱਜ ਵੀ?
ਕਰਾ ਦੇ।
ਹੈਂ?
ਕਰਾ ਦੇ।
ਅੱਜ ਨਾ ਸਾਡੀ ਟੈਂਕੀ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਚੱਲਦੀ ਰਹੀ। ਅਸੀਂ ਕਿਤੇ ਸ਼ੂਟ ਤੇ ਬਿਜੀ ਸੀ ਤੇ ਉੱਪਰੋਂ ਕਿਤੇ ਵਾਲ ਬੰਦ ਸੀ, ਪਤਾ ਨਹੀਂ ਉੱਧਰ ਕਨੈਕਸ਼ਨ ਹੈ ਨਾ ਦੀਦੀ ਨਾਲ ਹੀ ਟੈਂਕੀ ਨਾਲ, ਤੇ ਨਾ ਟੈਂਕੀ ਭਰੀ ਨਾ ਕਰੀ, ਤੇ ਪਿੱਛੇ ਖੇਤ 'ਚ ਪਾਣੀ ਪਈ ਗਿਆ। ਹੁਣ ਚਲਾਈ ਮੋਟਰ ਥੋੜੇ ਵਾਸਤੇ ਠੰਡੇ। ਫਤਿਹ, ਤੂੰ ਆ ਪਹੁੰਚੇ ਕਰ ਤੂੰ ਟੰਗਲੇ ਹੈ ਫਤਿਹ?
ਵੈਸੇ।
ਗਰਮੀ ਲੱਗ ਰਹੀ ਹੈ?
ਗਰਮ ਆ ਰਹੀ ਗਰਮ।
ਹੂੰ।
ਗਰਮੀ ਤੇ ਦੋਨੇ ਭੈਣ ਭਰਾ ਪੰਗੇ ਲਈ ਹੀ ਜਾਂਦੇ ਨੇ। ਅਜੇ ਤੀਜਾ ਇੱਥੇ ਨਹੀਂ, ਉਹਦੇ ਬਿਨਾਂ ਜੀਣ ਲੱਗਣ ਦਿਆ ਤੀਜੇ ਬਿਨਾਂ ਵੀ।
ਨਾ ਕਰ ਫਿਰ ਹੁਣ ਕਰੀ ਨਾ ਚੰਗਾ।
ਫਤਿਹ, ਨਾ ਕਰੋ ਪੁੱਤ, ਨਾ ਕਰੋ, ਤੰਗ ਨਾ ਕਰੋ। ਹੋਰ ਵੀ ਕੰਮ ਬਹੁਤ ਨੇ। ਚੰਗਾ, ਕੋਈ ਦੋ ਛੁੱਟੀਆਂ ਨੇ, ਸੋਚਣਾ ਹੁੰਦਾ ਵੀ ਆਹ ਕਰਾਂਗੇ, ਆਹ ਕਰਾਂਗੇ, ਹੋਰ ਹੀ ਵਿੱਚ ਤੁਸੀਂ ਆਪਦਾ ਉਹ ਕਰ ਲੈਂਦੇ ਹੋ। ਜਿਹੜਾ ਆਪਣਾ ਕੰਮ ਹੈਗਾ ਅੱਜ ਖਤਮ ਕਰ ਲਿਆ, ਸੰਡੇ ਨੂੰ ਪਤਾ ਕੁਛ ਨਹੀਂ ਹੁੰਦਾ ਹੈਗਾ।
ਤੇ ਕੈਮਰਾ ਕਿੱਥੇ ਜਾ ਰਿਹਾ ਤੇਰਾ?
ਫਤਿਹ ਕਿਹੜਾ ਦੇਖਦਾ ਹੁੰਦਾ?
ਮੰਮਾ ਵੱਲ ਹੀ ਜਾ ਰਿਹਾ।
ਮੰਮਾ ਵਾਲੀ ਜਾ ਰਿਹਾ, ਉਹਨੂੰ ਪਤਾ ਨਹੀਂ। ਅੱਜ ਦੁੱਧ ਥੋੜਾ ਸਾਰਾ ਖਤਮ ਹੋ ਗਿਆ, ਰਾਤ ਨੂੰ ਹੁੰਦਾ ਹੀ ਨਹੀਂ। ਅੱਜ ਆਪਾਂ ਦਮੂ ਨੂੰ ਵੀ ਫਤਿਹ ਨਾਲ ਬਿਠਾਣੇ, ਦਮੂ ਨੂੰ ਨਾਲ ਬਿਠਾ ਕੇ ਡਿਸਾਈਡ ਕਰਦੇ ਆ ਵੀ ਕਿੱਥੇ ਜਾਣਾ।
ਠੀਕ ਹੈ ਦਮੂ।
ਹੂੰ ਸਾਡੇ ਘੁੰਮਣ ਜਾਣ ਦੀ ਲਿਸਟ 'ਚ ਬਹੁਤ ਸਾਰੀਆਂ ਚੀਜ਼ਾਂ ਨੇ।
ਦੁਬਈ ਆਪਾਂ ਰਵਾਂਗੇ ਚਾਰ ਦਿਨ।
ਦੁਬਈ ਕਿਹਾ ਸੀ, ਪਰ ਦੂਜਾ ਕਹਿੰਦੇ ਵੀ ਨਹੀਂ, ਦੁਬਈ ਮੈਨੂੰ ਵਧੀਆ ਨੀ ਲੱਗਦਾ ਹੈਗਾ। ਬਾਕੀ ਦੇਖਦੇ ਆ।
ਕਸੌਲੀ
ਕਸੌਲੀ
ਜਾਂ ਰਾਜਸਥਾਨ ਚੱਲਾਂਗੇ।
ਹੁਣ ਸੋਚ ਕੇ ਦੱਸਾਂਗੇ ਸਾਰਾ ਕੁਝ।
ਕਿਤੇ ਜੱਟੇ ਰਾਜਸਥਾਨ ਚੱਲ ਅੱਕੀ ਜੱਟੇ ਤੇ ਪਠਾਣ ਨੂੰ ਨੀ ਸਾਨੂੰ ਪਤੇ ਰੌਲੇ।
ਸਾਰੇ ਕੋਈ ਚੱਲ ਗੱਡੀ ਤੇ ਕਿੱਥੇ ਜਾਣਾ ਇਹ ਤਾਂ ਤੂੰ ਕਰ ਤਾਂ ਲਿਆ, ਸੀ ਘੁੰਮਣਾ ਉਹਨਾਂ ਨੇ। ਫਤਿਹ, ਰੋਟੀ ਦੱਸ ਦੇ ਮੈਨੂੰ, ਠਹਿਰ ਕੇ ਖਾਏਗਾ ਕਿ ਹੁਣੇ?
ਠਹਿਰ ਕੇ। ਅਰੇ ਕਿਤੇ ਜੱਟਾ ਹੈ ਰਾਜਸਥਾਨ ਚਾਰ ਕਿਤੇ ਜੱਟਾ ਕਿਤੇ ਮਰਦ ਜਹਾਂ ਚਾਨਣੀਆਂ ਰਾਤਾਂ ਆਉਣ ਦੀ ਬਾਤ ਚਾਨਣੀਆਂ ਬਾਤਾਂ।
ਮੈਂ ਫਿਰ ਤਾਂ ਉਦੋਂ ਹੀ ਪਕਾਵਾਂ, ਮੈਨੂੰ ਕਾਹਦੀ ਭੁੱਖ ਹੈਗੀ। ਬਸ ਮੈਂ ਕੱਲ ਤੋਂ ਫੇਰ ਆਪਣੀ ਖਾਣ ਪੀਣ ਦਾ ਪਰਹੇਜ਼ ਰੱਖ ਰਹੀ ਹਾਂ। ਡਾਈਟਿੰਗ ਤਾਂ ਨਹੀਂ ਆਪਾਂ ਕਹਿ ਸਕਦੇ, ਪਰਹੇਜ਼ ਜ਼ਰੂਰ ਕਹਿ ਸਕਦੇ ਹਾਂ ਕਿ ਪਰਹੇਜ਼ ਰੱਖਣਾ,
ਅਰੇ ਕਿਤੇ ਜੱਟਾ ਰਾਜਸਥਾਨ ਸੋਹਣੇ ਸੋਹਣੇ ਜੱਟ ਕਿਤੇ ਮਰਦ ਜਹਾਂ ਚਾਨਣੀਆਂ ਰਾਤਾਂ।
ਕਿਉਂਕਿ ਪ੍ਰੋਪਰ ਡਾਈਟਿੰਗ ਤਾਂ ਕੱਲ ਹੁੰਦੀ ਨਹੀਂ ਹੈਗੀ। ਬਾਕੀ ਮੇਰੀ ਸਲਾਹ ਬਣਦੀ ਹੈ ਕਿ ਸਕੂਲ ਹੁਣ ਵੈਨ ਲੇਟ ਆਉਂਦੀ ਤੇ ਆਪਾਂ ਮਾੜੀ ਮੋਟੀ ਸਵੇਰੇ ਕੋਈ ਵਰਜਿਸ਼ ਕਰ ਲਿਆ ਕਰੀਏ ਉੱਠ ਕੇ। ਪਤਾ ਨਹੀਂ ਕਿਉਂ ਸਵੇਰੇ ਸਵੇਰੇ ਉੱਠਣਾ ਬਹੁਤ ਔਖਾ ਲੱਗਦਾ। ਇੱਕ ਨਾ ਰਾਤ ਨੂੰ ਸੌਣਾ ਲੇਟ ਹੋ ਜਾਂਦਾ, ਉਹਦੇ ਕਰਕੇ ਫਿਰ ਬਹੁਤ ਪੰਗਾ ਪਿਆ। ਫਤਿਹ, ਐਂ ਕਰ ਪੁੱਤ, ਤੂੰ ਆਪਦੇ ਸ਼ੂਜ਼ ਸ਼ਾਜ਼ ਲਾ ਕੇ ਨਾ ਤੇ ਪੈਰ ਨਾ ਕੋਸੇ ਪਾਣੀ ਨਾਲ ਨਾ, ਬਾਲਟੀ 'ਚ ਪਹਿਲਾਂ ਕੋਸਾ ਪਾਣੀ ਪਾ ਲਈ, ਬਾਹਲਾ ਗਰਮ ਨਾ ਪਾ ਲਈ, ਕੋਸੇ ਪਾਣੀ ਨਾਲ।
ਕਰ ਲੈਣਗੇ ਪਰਨੀਤ ਹੋਣੀ?
ਹੈ?
ਪਰਨੀਤ ਹੋਣੀ ਕਰ ਲੈਣਗੇ।
ਨਹੀਂ ਨਹੀਂ, ਪਰਸੋਂ
ਬਸ।
ਪਰਸ ਪਰਸੋਂ ਮਤਲਬ ਕਿੱਦਣ ਆਂਦਾ?
ਮੰਡੇ ਨੂੰ ਆਉਣਗੇ। ਮੰਡੇ ਨੂੰ ਸਵੇਰੇ ਸਵੇਰੇ ਆ ਜਾਣਗੇ ਪੁੱਤ।
ਮੰਡੇ ਹੈ ਕਿੱਦਣ?
ਮੰਡੇ ਮੰਡੇ ਨੂੰ ਹੀ ਆ, ਹੋਰ ਮੰਡੇ ਕਿੱਦਣ ਹੈ? ਕੱਲ ਸੰਡੇ, ਉਦੋਂ ਅਗਲੇ ਦਿਨ ਮੰਡੇ ਹੈ, ਹੋਰ ਕਦੋਂ ਮੰਡੇ ਪੁੱਤ?
ਫਿਰ ਦੋ ਦਿਨ ਰਹਿਣਗੇ ਸੀ।
ਹਾਂ।
ਅੱਛਾ, ਅੱਜ ਦਾ ਦਿਨ ਛੱਡ ਕੇ ਫਿਰ ਕ- ਉਸ ਤੋਂ ਮੰਡੇ ਆ।
ਹਾਂ ਦਮੂ, ਇੱਥੇ ਕਿਤੇ ਰੱਖਤੇ ਕੱਪ?
ਹੋਰ ਕਿੱਥੇ ਰੱਖਾਂ?
ਹੋਰ ਇੱਥੇ ਤਾਂ ਸਾਰਾ ਹੋਣਾ ਈ। ਸਾਰਾ ਤਾਂ ਥੱਲੇ ਸਾਬਣ ਲੱਗਿਆ ਪਿਆ ਈ।
ਲੈਣ ਆਣਾ ਕਿ ਉਹਨੂੰ ਬੱਸ ਉਰੇ ਛੱਡ ਕੇ ਜਾਊਗੀ?
ਹੈ?
ਲੈਣ ਜਾਣਾ ਉਹਨੂੰ?
ਉਹ ਪੁੱਤ, ਬੱਸ ਸਕੂਲ ਲੈ ਕੇ ਆਊਗੀ, ਫਿਰ ਉੱਥੋਂ ਅੱਗੋਂ ਲੈ ਆਵਾਂਗੇ ਅਸੀਂ ਜਾ ਕੇ। ਕਿਆ ਹੈ ਜੀ, ਤੁਸੀਂ ਸਿੱਲੀ ਕੁਐਸਚਨ ਪੁੱਛ ਰਹੇ ਹੋ ਫਤਿਹ?
ਆਪਣੇ ਵਰਗੀ ਕੁਛ ਨਹੀਂ ਪੁੱਛਿਆ।
ਨਹੀਂ, ਮੇਰਾ ਪੁੱਤ, ਮੇਰਾ ਪੁੱਤ ਸੋਨੇ ਵਰਗਾ ਹੈ।
ਬੇਕਾਰ ਜਿਹਾ।
ਉਹ ਕਿਹੜੇ ਹਿਸਾਬ ਨਾਲ ਕਹਿਣਗੇ ਵੀ ਆਪਣੇ ਵਰਗੇ ਪੁੱਛਣ ਦਾ ਹੈ। ਚਲ ਐਂ ਕਰ, ਤੂੰ ਨਾ ਮੇਰਾ ਪੁੱਤ ਉਹ ਕਰ, ਪੈਰ ਧੋ ਕੇ ਆ ਕੋਸੇ ਪਾਣੀ ਨਾਲ।
ਫੜੋ ਫਿਰ।
ਇੱਥੇ ਰੱਖ ਦੇ ਜੀ। ਕਿੱਧਰ? ਲੋ ਜੀ, ਹੁਣ ਉੱਧਰ ਕਹਿੰਦੇ ਚੱਲੀਏ ਦੂਜਾ ਘਰ ਦੇਖਣ। ਚਲੋ ਫਤਿਹ। ਹਾਏ ਫਤਿਹ, ਗੇਟ ਖੋਲ, ਮੈਨੂੰ ਤਾਂ ਇਸ ਟਾਈਮ ਰੋਡ ਤੇ ਡਰ ਲੱਗਦਾ। ਚਲੋ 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 ਚਲੋ। ਲੋ ਜੀ, ਅਰੇ ਇੱਧਰ ਤਾਂ ਦਿਨ ਚੜਾ ਰੱਖਿਆ ਬਬਲੂ ਭਈਆ ਨੇ।